ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਸੰਗਤ ਜੀ, ਇੰਦਰਾ ਗਾਂਧੀ ਨਹਿਰ ਦੇ ਵਿੱਚ ਦੇਖੋ ਪਾਣੀ ਕਿਵੇਂ ਗੰਦਾ ਪਾਣੀ ਜਾ ਰਿਹਾ ਹਨ। ਅਤੇ ਇੱਕ ਉੱਧਰ ਲੁਧਿਆਣੇ ਵਾਲਾ ਬੁੱਢਾ ਪੁਲ, ਬੁੱਢਾ ਜੋ ਦਰਿਆ ਗਾ ਹੈ ਨਾ, ਉਹਦੇ ਵਿੱਚ ਕਿਵੇਂ ਪਾਣੀ ਗੰਦਾ ਪਾਣੀ ਜਾ ਰਿਹਾ। ਅਤੇ ਇੱਧਰ ਵੀ ਤੁਸੀਂ ਦੇਖੋ, ਇਹ ਸਾਰਾ ਸੀਵਰੇਜਾਂ ਛੱਪੜਾਂ ਦਾ ਗੰਦਾ ਪਾਣੀ ਆ ਜੋ ਕਿ ਇਹ ਸਾਫ਼ ਪਾਣੀ ਦੇ ਵਿੱਚ ਜਾ ਰਿਹਾ ਗਾ। ਅਤੇ ਇਹ ਹੁਣ ਸਰਕਾਰ ਨੂੰ ਚਾਹੀਦਾ ਗਾ, ਇਹ ਜੋ ਫੈਕਟਰੀਆਂ ਵਾਲੇ ਆ ਜਾਂ ਮਤਲਬ ਕਿ ਹੋਰ ਆ, ਉਹ ਸਾਰਾ ਪਾਣੀ ਇੱਧਰ ਹੀ ਕੱਢ ਰਹੇ ਨੇ ਅਤੇ ਹੁਣ ਇਹਨਾਂ 'ਤੇ ਰੋਕ ਕਾਹਤੋਂ ਨਹੀਂ ਲਾਈ ਜਾਂਦੀ ਗੀ? ਕਿਉਂਕਿ ਆਹ ਦੇਖੋ, ਆਹ ਜੋ ਪਾਣੀ ਆ ਸਾਰਾ ਉੱਧਰ ਹੀ ਜਾ ਰਿਹਾ ਗਾ। ਵੇਖੋ ਕਿੰਨਾ ਗੰਦਾ ਪਾਣੀ ਹੈ। ਅਤੇ ਆਹ ਵੀ, ਅਤੇ ਇਹ ਬਹੁਤ ਕਲਿੱਪਾਂ ਨੇ ਐਵੇਂ ਦੀਆਂ ਜੋ ਕਿ ਸਾਰੀਆਂ ਆਵੇ ਇੱਥੋਂ ਚੱਕ ਕੇ ਜਾਂਦਾ ਨਾ ਪਾਣੀ, ਇਹ ਸਾਰਾ ਪਾਣੀ ਉੱਧਰ ਹੀ ਜਾ ਰਿਹਾ ਗਾ। ਇਸੇ ਕਰਕੇ ਇਹ ਸਰਕਾਰਾਂ ਨੂੰ ਚਾਹੀਦਾ ਸਾਫ਼ ਪਾਣੀ ਦੇ ਵਿੱਚ ਨਾ ਪਾਓ। ਅਤੇ ਆਹ ਦੇਖੋ, ਸੜਕ ਪਾਰ ਕਰਕੇ ਆਹ ਨਾਲਾ ਬਣਾਇਆ ਗਾ, ਦੇਖੋ ਇਹਦੇ ਵਿੱਚ ਪਾਣੀ ਹੋ ਕੇ ਅਗਾਂਹ ਫਿਰ ਸਪਲਾਈ ਹੁੰਦਾ ਗਾ, ਸਿੱਧਾ ਉੱਧਰ ਜਾ ਰਿਹਾ ਗਾ। ਕਿੰਨਾ ਗੰਦਾ ਪਾਣੀ ਆ, ਕੀ ਕੁਝ ਇਹਦੇ ਵਿੱਚ ਸੁੱਟਿਆ ਜਾ ਰਿਹਾ ਗਾ। ਅਤੇ ਇਹ ਸਮਝਣਾ ਬਹੁਤ ਜ਼ਰੂਰੀ ਆ ਸਰਕਾਰ ਨੂੰ। ਅਤੇ ਇਹ ਜੋ ਸਰਕਾਰਾਂ ਕਹਿੰਦੀਆਂ ਅਸੀਂ ਦੁਨੀਆ ਦੇ ਲਈ ਸਭ ਕੁਝ ਕਰਾਂਗੇ, ਸਾਨੂੰ ਵੋਟਾਂ ਪਾਓ, ਦੁਨੀਆ ਉਹਨਾਂ ਨੂੰ ਸਰਕਾਰਾਂ ਬਣਵਾ ਬਣਾ ਵੀ ਦਿੰਦੀ ਆ, ਅਤੇ ਫਿਰ ਵੀ ਜੇ ਮਤਲਬ ਕਿ ਐਵੇਂ ਦਾ ਸਿਸਟਮ ਹੋ ਰਿਹਾ ਗਾ, ਫਿਰ ਤਾਂ ਇਹ ਸਰਕਾਰਾਂ ਲਈ ਬਹੁਤ ਗਲਤ ਹੈ। ਇਹ ਸਰਕਾਰਾਂ ਨੂੰ ਅਪੀਲ ਆ ਵੀ ਜੋ ਇਹ ਗੰਦਾ ਪਾਣੀ ਇਹ ਦਰਿਆਵਾਂ ਦੇ ਵਿੱਚ, ਨਹਿਰਾਂ ਦੇ ਵਿੱਚ ਜਾ ਰਿਹਾ ਗਾ, ਅਤੇ ਉਹਨਾਂ ਨੂੰ ਰੋਕਿਆ ਜਾਵੇ, ਕੋਈ ਹੋਰ ਸੁਵਿਧਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।